ਗੁਰਮੁਖ ਪਿਆਰਿਓ, ਚੌਵੀ ਐਫ ਚ ਬਾੜ ਆ ਗਈ, ਰਸਤਾ ਨਹੀਂ ਦਿਖ ਰਿਹਾ ਬਿਲਕੁਲ ਵੀ। ਦੇਖੋ ਕਿੰਨਾ ਮੀਂਹ ਹੈ। ਗੰਗਾਨਗਰ ਦੇ ਸਟੇਸ਼ਨ ਦਾ ਦੇਖੋ ਕਿੱਡਾ ਸੋਹਣਾ ਪ੍ਰਿੰਟ ਕੀਤਾ। ਗੁਰਮੁਖ ਪਿਆਰਿਓ, ਅੱਜ ਜਾ ਰਹੇ ਹਾਂ ਹਿੰਦੁਸਤਾਨ ਪਾਕਿਸਤਾਨ ਦੇ Border ਦੇ ਉੱਤੇ, ਜਮਾਂ ਪਿੰਡ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਗੁਰਮੁਖ ਪਿਆਰਿਓ, ਠੀਕ ਠਾਕ ਹੋ? ਅਸੀਂ ਠੀਕ ਠਾਕ ਆ, ਤੁਸੀਂ ਸੁਣਾਓ ਕਿਵੇਂ, ਠੀਕ ਠਾਕ ਹੋ? ਸੋ ਅੱਜ ਇੱਧਰ ਬਾਹਰ ਘੁੰਮਣ ਆਏ ਸੀ, ਸੈਰ ਕਰਨ। ਬੜਾ ਸੁਹਾਵਣਾ ਮੌਸਮ ਹੈ, ਬਹੁਤ ਸੁੰਦਰ। ਤੇ ਇਹਦੇ ਵਿੱਚ ਗੁਰਮੁਖ ਪਿਆਰਿਓ, ਜਦੋਂ ਸੈਰ ਕਰਦੇ ਆ, ਜਦੋਂ ਸੈਰ ਕਰਨ ਆਈਦਾ, ਸ਼ੁੱਧ ਹਵਾ, ਖੇਤਾਂ ਦਾ ਵਾਤਾਵਰਨ, ਤੇ ਗੁਰਮੁਖ ਪਿਆਰਿਓ ਮਨ ਨੂੰ ਸ਼ਾਂਤੀ ਮਿਲਦੀ ਹੈ, ਆਨੰਦ ਮਿਲਦਾ ਹੈ, ਸਰੀਰ ਵੀ ਸਹੀ ਰਹਿੰਦਾ, ਹਵਾ ਵੀ ਠੰਡੀ ਚੱਲ ਰਹੀ ਹੈ, ਕਿਉਂਕਿ ਜੁਲਾਈ ਦਾ ਮਹੀਨਾ ਗਰਮੀ ਦਾ ਵੈਸੇ ਬਹੁਤ ਹੈ, ਪਰ ਆਹ ਜਿਹੜਾ ਮੌਸਮ ਹੈ ਨਾ, ਇਹ ਖੁਸ਼ ਕਰ ਦਿੰਦਾ ਹੈ। ਵੈਸੇ ਐਤਕੀ ਗਰਮੀ ਬਹੁਤ ਘੱਟ ਪਈ ਆ। ਪਹਿਲਾਂ ਤਾਂ ਦਸ ਕੁ ਦਿਨ ਪਹਿਲਾਂ ਤਾਂ ਦਸ ਦਿਨ ਲਗਾਤਾਰ ਮੀਂਹ ਪਿਆ ਬਹੁਤ ਜ਼ਿਆਦਾ ਇੱਥੇ ਗੰਗਾਨਗਰ ਦੇ ਜ਼ਿਲ੍ਹੇ 'ਚ, ਇਲਾਕੇ 'ਚ। ਤੇ ਹੁਣ ਵੀ ਜਿਹੜੀ ਇੰਨੀ ਗਰਮੀ ਨਹੀਂ ਹੈ ਖਾਸ ਕੋਈ, ਬਹੁਤ ਵਧੀਆ ਮੌਸਮ ਠੰਡਾ ਹੈ। ਆ ਤੁਸੀਂ ਮੇਰੇ ਦਾੜੇ ਤੋਂ ਅੰਦਾਜ਼ਾ ਲਾ ਲਓਗੇ ਕਿੰਨੀ ਹਵਾ ਲੱਗ ਚੱਲ ਰਹੀ ਹੈ। ਆ ਜਿਹੜਾ ਦਰਖਤ ਬਹੁਤ ਪੁਰਾਣਾ, ਘੱਟ ਤੋਂ ਘੱਟ ਇਹ ਪੰਜਾਹ ਸਾਲ ਪੁਰਾਣਾ ਹੋਊਗਾ, ਬਹੁਤ ਚਿਰ ਦਾ ਇਹ। ਬਜ਼ੁਰਗ ਦੱਸਦੇ ਆ ਬੜੇ ਬੜੇ ਟਾਈਮ ਦਾ ਖੜਾ ਹੈ। ਤੇ ਇਹਦੇ ਤੇ ਜਾਨਵਰ ਵੀ ਬਹੁਤ ਰਹਿੰਦੇ ਆ। ਮੈਂ ਰੋਜ਼ਾਨਾ ਆਉਂਦਾ, ਕਦੇ ਤੇ ਉੱਲੂ ਬੈਠੇ ਹੁੰਦੇ, ਕਦੇ ਕੋਚਰੀਆਂ, ਕਦੇ ਇਹਦੀ ਜੜ੍ਹਾਂ 'ਚ ਸੱਪ ਵੀ ਹੁੰਦੇ ਆ। ਤੇ ਬਹੁਤ ਮੈਂ ਸੱਪਾਂ ਦੀਆਂ ਤਾਂ ਜਿਹੜੀਆਂ ਜਿਹੜੀਆਂ ਪੈੜਾਂ ਲੀਕਾਂ ਕਹਿ ਦਈਏ, ਉਹ ਰੋਜ਼ਾਨਾ ਹੀ ਦੇਖਦਾ ਇੱਧਰ ਇੱਧਰ ਵੀ ਇਸ ਰਸਤੇ ਤੇ ਸੱਪਾਂ ਦੀਆਂ ਲੀਕਾਂ ਬਹੁਤ ਹੁੰਦੀਆਂ, ਸੱਪ ਬਹੁਤ ਹੈ, ਬਹੁਤ ਵੱਡੇ ਵੱਡੇ ਸੱਪ। ਚਲੋ ਉਹ ਵੀ ਪਰਮਾਤਮਾ ਦੇ ਹੁਕਮ 'ਚ ਹੈ, ਰਜ਼ਾ ਵਿੱਚ ਹੈ। ਸਾਰੇ ਜੀ ਜੰਤੂ, ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਤੁਮਾਰੇ, ਸਾਰੇ ਉਹਦੇ ਮਾਲਕ ਦੇ ਵੱਸ ਹੈ। ਦੋਸਤੋ, ਹਰਿਆਲੀ ਬਹੁਤ ਸੋਹਣੀ ਲੱਗਦੀ ਹੈ ਇੱਧਰ, ਦੇਖੋ ਕਿੰਨਾ ਸੁੰਦਰ ਮੌਸਮ ਹੋਇਆ ਪਿਆ। ਜਾ ਕੇ ਆਉਣਾ ਕਿਤੇ। ਸੋ ਗੁਰਮੁਖ ਪਿਆਰਿਓ, ਅੱਜ ਜਾ ਰਹੇ ਹਾਂ ਹਿੰਦੁਸਤਾਨ ਪਾਕਿਸਤਾਨ ਦੇ Border ਦੇ ਉੱਤੇ, ਜਮਾਂ ਪਿੰਡ ਹੈ ਹਿੰਦੂਮਲ ਕੋਟ ਦੇ ਅੱਗੇ ਕੋਠਾ ਪੱਕੀ। ਕੋਈ ਰਿਸ਼ਤੇਦਾਰੀ 'ਚ ਜਾ ਰਹੇ ਹਾਂ ਤੇ ਨਾਲ ਸਰਦਾਰਨੀ ਜੀ ਵੀ ਹੈ ਤੇ ਆਪਣਾ ਅੱਗੇ ਸਿਸਟਰ ਆ ਰਹੀ ਹੈ, ਭੈਣ ਭੈਣ ਵੀ ਆ ਰਹੀ ਹੈ, ਭਾਜੀ ਆ ਰਹੇ ਆ ਦੋ, ਉਹਨਾਂ ਨੂੰ ਟ੍ਰੇਨ ਤੇ ਚੱਕਣਾ। ਆਪਣੇ ਕੇਸਰੀ ਸਿੰਘਪੁਰ ਨੂੰ ਰਸਤਾ ਜਾ ਰਿਹਾ ਹੈ, ਸਿੰਗਲ ਰੋਡ ਦੇਖੋ ਜਮਾਂ ਹੀ ਛੋਟੀ ਜਿਹੀ ਹੈ, ਇੱਥੇ ਤਾਂ ਫਿਰ ਵੀ ਹੈ, ਪਿੱਛੇ ਜਮਾਂ ਹੀ ਛੋਟੀ ਸੀ। ਬਲਦ ਗੱਡੀ ਖੜਾ ਰਾਹ 'ਚ, ਬਲਦ ਸਾਹਿਬ ਜੀ ਪਾਸੇ ਹੋ ਜਾਓ।
ਨਹੀਂ ਹੋ ਰਿਹਾ। ਇਹ ਕਹਿੰਦਾ ਮੈਂ ਤਾਂ ਹੀ ਖੜੂੰਗਾ। ਸੋ ਗੁਰਮੁਖ ਪਿਆਰਿਓ, ਬਣੇ ਰਹੋ ਅੱਜ ਸਾਡੇ ਨਾਲ ਬਲੌਗ ਵਿੱਚ। ਪਰਮਿਸ਼ਨ ਮਿਲੀ ਤੇ Border ਵੀ ਵਿਖਾਵਾਂਗੇ ਤੁਹਾਨੂੰ। ਗਰਮੀ ਬਾਹਲੀ ਹੋ ਜਾਣੀ ਹੈ, ਹਨਾ, ਦੁਪਹਿਰ ਹੋ ਜੂਗੀ। ਹੁਣ ਕੀ ਟਾਈਮ ਹੋਇਆ?
ਬੱਦਲ ਹੈਗੇ ਆ।
ਹੁਣ ਟਾਈਮ ਹੋਇਆ ਦਸ ਵੱਜ ਕੇ ਛੇ ਮਿੰਟ ਤੇ ਉਦੋਂ ਨੂੰ ਬਾਰਾਂ ਵੱਜ ਜਾਣੇ, ਦੋ ਘੰਟੇ ਲੱਗ ਜਾਣੇ ਆਰਾਮ ਨਾਲ।
ਦਸ ਵਜੇ।
ਚਲੋ ਫਿਰ ਵੀ ਜੇ ਹੋਇਆ ਤਾਂ ਜ਼ਰੂਰ, ਵੈਸੇ ਦੂਰੋਂ ਤੋਂ ਦਿਖਾ ਦਾਂਗੇ, ਸਾਹਮਣੇ ਦਿਸ ਜੂਗਾ। ਜਿਵੇਂ ਇੱਥੋਂ ਉਹ ਰੇਤਾ ਵਾਲਾ ਟਿੱਬਾ ਦਿਸਦਾ, ਇੰਨੀ ਕੁ ਦੂਰ ਤੇ ਹੋਊਗਾ ਜਿਹੜਾ ਹਿੰਦੁਸਤਾਨ ਤੇ ਪਾਕਿਸਤਾਨ ਦਾ Border ਹੈ, ਇੰਨੀ ਕੁ ਦੂਰ ਤੇ ਹੈ ਜਮਾਂ ਬਸ। ਸੋ ਜੇ ਪਰਮਿਸ਼ਨ ਮਿਲੀ ਤਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਸਾਡੇ ਨਾਲ। ਵਧੀਆ ਪਹੁੰਚ ਗਏ?
ਵਧੀਆ ਪਹੁੰਚ ਗਏ, ਵਧੀਆ ਪਹੁੰਚ ਗਏ।
ਕੋਈ ਦਿੱਕਤ? ਹਾਏ ਖਾਲਸਾ ਫਤਿਹ। ਹੋਰ ਭਾਜੀ ਠੀਕ ਹੋ? ਵਧੀਆ ਪਹੁੰਚ ਗਏ?
ਹੋਰ ਵਧੀਆ ਪਹੁੰਚ ਗਏ।
ਚੁੰਨੀ ਛੱਡੋ ਦੀਦੀ।
ਚੱਲੀਏ ਹੁਣ ਆਪਾਂ।
ਹਾਂਜੀ, ਚਲੋ।
ਆਈ ਸਾਡੀ ਮੰਡੀ ਕੇਸਰੀ ਸਿੰਘਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ ਪਹੁੰਚ ਚੁੱਕੇ ਆ ਕੋਠਾ ਪੱਕੀ। ਟ੍ਰੇਨ ਆਉਣ ਵਾਲੀ ਹੁਣ, ਉਹਦੇ ਤੇ ਇੱਕ ਬੰਦਾ ਹੋਰ ਆ ਰਿਹਾ, ਫਾਟਕ ਤੇ ਖੜੇ ਆ ਤੇ ਉਸ ਤੇ ਬਜ਼ੁਰਗ ਆ ਰਹੇ ਆ ਇੱਕ, ਉਹਨਾਂ ਨੂੰ ਨਾਲ ਲੈ ਕੇ ਜਾਣਾ ਤੇ ਰਿਸ਼ਤੇਦਾਰੀ 'ਚ ਕੰਮ ਚੱਲੇ ਸੀ। ਤੇ ਆ ਸਿਸਟਰ ਆਈ ਹੋਈ ਹੈ ਤੇ ਉਡੀਕ ਰਹੇ ਹਾਂ ਅਸੀਂ ਟ੍ਰੇਨ ਨੂੰ, ਆਉਂਦੀ ਹੈ। ਸੋ ਟ੍ਰੇਨ ਆ ਗਈ ਆ ਹੁਣ। ਹੁਣ ਕਾਫੀ ਟਾਈਮ ਹੋ ਗਿਆ ਇੱਥੇ ਖੜਿਆਂ ਨੂੰ, ਪੰਦਰਾਂ ਵੀਹ ਮਿੰਟ। ਟ੍ਰੇਨ ਲੰਘ ਗਈ ਹੈ, ਕਾਫੀ ਭੀੜ ਹੋ ਗਈ ਹੈ। ਸੋ ਗੁਰਮੁਖ ਪਿਆਰੋ, ਅੱਜ ਗੰਗਾਨਗਰ ਆਏ ਆ ਫੇਰ ਤੇ ਪਰਮੇਸ਼ਰ ਦੀ ਕੁਦਰਤ ਦੇਖੋ, ਉਧਰ ਮੀਂਹ ਪਿਆ ਫੁੱਲ, ਪਤਾ ਹੀ ਨਹੀਂ ਸੀ ਸਾਨੂੰ ਤਾਂ ਉਧਰ ਦਾ ਵੀ ਵਲੌਗ ਬਣਾ ਲੈਂਦੇ। ਇੱਧਰ ਸੁੱਕਾ ਪਿਆ ਜਮਾਂ, ਦੇਖੋ ਜਮਾਂ ਸੁੱਕਾ ਪਿਆ, ਇੱਕ ਤੁਪਕਾ ਪਾਣੀ ਦਾ। ਵੇਖੋ ਗੱਡੀ ਤੇ ਪਾਣੀ ਕਿੰਨਾ। ਉਧਰ ਬਹੁਤ ਮੀਂਹ ਆਇਆ, ਇੱਧਰ ਤੁਪਕਾ ਪਾਣੀ ਦਾ ਹੈ ਨਹੀਂ। ਦੇਖੋ ਆਹਾ, ਇੱਧਰ ਪਾਣੀ ਹੈ ਨਹੀਂ, ਲੈ ਦੇਖ ਲਓ। ਗੰਗਾਨਗਰ ਦੇ ਵਿੱਚ ਹੀ ਇੱਕ ਦੂਸਰੀ ਗਲੀ 'ਚ ਮੀਂਹ ਪਈ ਜਾਂਦਾ ਫੁੱਲ, ਇੱਥੇ ਸੁੱਕਾ ਪਿਆ। ਇਹ ਪਰਮੇਸ਼ਰ ਦੇ ਰੰਗ। ਭਾਜੀ ਪੰਜ ਕੁਲਚੇ ਤਿਆਰ ਕਰ ਲਓ। ਕੁਲਚੇ ਦਾ ਟਾਈਮ ਆ ਗਿਆ ਜੀ। ਕੁਲਚੀ ਕੁਲਚਾ, ਪੰਜਾਬੀ ਕੁਲਚਾ। ਸਾਰੇ ਕਹਿੰਦੇ ਵੀ ਭੁੱਖ ਲੱਗੀ ਹੈ। ਵੈਸੇ ਮੈਂ ਤਲਿਆ ਖਾਂਦਾ ਨਹੀਂ, ਆ ਭਾਜੀ ਵੀ ਨਹੀਂ ਖਾਂਦੇ, ਸੱਤੋਂ ਖਾਂਦੀ ਹੈ, ਕਹਿੰਦੀ ਮੈਂ ਕੁਲਚਾ ਖਾਣਾ।
ਇਹਨੂੰ ਭੁੱਖ ਜ਼ਿਆਦਾ ਲੱਗੀ।
ਸੀਮਾ ਤੂੰ ਕੁਲਚਾ ਖਾਣਾ?
ਦੋ ਐਂ ਕਰਕੇ
ਠੀਕ ਹੈ। ਤੇ ਆ ਕੁਲਚੇ ਖਾਣ ਲੱਗਿਆ ਬਈ। ਵੈਸੇ ਮੈਂ ਤਲਿਆ ਖਾਂਦਾ ਨਹੀਂ, ਉਵੇਂ ਖਾ ਲਈਦਾ।
ਬਰਗਰ ਖਾਂਦੇ ਨਹੀਂ ਆ।
ਹੈ ਜੀ ਪੰਜਾਬੀ ਕੁਲਚਾ,
ਇੱਧਰ ਕਰ, ਇੱਧਰ।
ਬੜੀ ਸਫਾਈ ਨਾਲ ਤੇ ਬਹੁਤ ਸੁੰਦਰ ਬਣਾਇਆ ਜਾਂਦਾ ਹੈ। ਇਹ ਜ਼ਿਆਦਾ ਤਲਿਆ ਵੀ ਨਹੀਂ ਹੁੰਦਾ, ਇਹ ਰੋਟੀ ਹੁੰਦੀ ਇੱਕ ਹਿਸਾਬ ਦੀ।
ਸੋਸ।
ਬੰਦੇ ਦੀ ਐਡ ਕਰ।
ਜ਼ਿਆਦਾ ਤਲਿਆ ਨਹੀਂ ਹੁੰਦਾ ਇਹ, ਇਹ ਰੋਟੀ ਤੇ ਸਬਜ਼ੀ ਇੱਕ ਹਿਸਾਬ ਦੀ ਹੈ, ਤਾਂ ਹੀ ਬਾਹਲਾ ਤਲਿਆ ਨਹੀਂ
ਕੁਛ ਨਹੀਂ ਦਿੰਦਾ ਤੇ।
ਤੇ ਜਦੋਂ ਆਓ ਤੇ ਇਸ ਬੰਦੇ ਕੋਲੋਂ ਖਾਓ।
ਖਾਈਦਾ। ਆ ਪ੍ਰਭੂ ਛੋਲੇ ਕੁਲਚੇ, ਬਹੁਤ ਚੰਗਾ ਮੁੰਡਾ ਬਈ ਇਹ ਬੰਦਾ। ਜਦੋਂ ਅਸੀਂ ਆਉਂਦੇ ਇਹਦੇ ਕੋਲੇ ਤੇ ਬਹੁਤ ਵਧੀਆ।
ਇਹਦਾ ਐਡਰੈਸ ਇੱਥੇ ਇੱਥੇ।
ਐਡਰੈਸ ਹੈਗਾ ਇਹਦਾ ਗੰਗਾ ਨਗਰ ਤੇਲ ਪੰਪ ਦੇ ਸਾਹਮਣੇ। ਸੋ ਕੁਲਚਾ ਖਾ ਲਿਆ, ਕਿਵੇਂ ਲੱਗਿਆ? ਸਵਾਦ ਲੱਗਿਆ? ਆਏ ਜਿੱਥੇ ਜਾਣਾ ਸੀ, ਹੁਣ ਚੱਲੇ ਆ।
ਹਾਂਜੀ। ਜਾਏ।
ਹੁਣ ਭੈਣਾਂ ਨਹੀਂ ਚੱਲੇ ਆ ਜੈਸਰ। ਹੁਣ ਜੈਸਰ ਜਾਣਾ ਟ੍ਰੇਨ ਤੇ, ਘਰੇ ਨਹੀਂ ਜਾਣਾ?
ਹੂੰ। ਹੋਰ ਘਰੇ ਨਹੀਂ, ਫੇਰ ਆਵਾਂਗੇ।
ਅੱਛਾ, ਫੇਰ ਆਉਂਗੇ। ਭਾਜੀ ਘਰੇ ਨਹੀਂ ਜਾਣਾ? ਭਾਜੀ ਗੰਗਾ ਨਗਰ ਦਾ ਸਟੇਸ਼ਨ,
ਸ਼ਾਮ ਨੂੰ ਆਵਾਂ।
ਗੰਗਾ ਨਗਰ ਦਾ ਸਟੇਸ਼ਨ
ਉੱਥੇ ਉਤਰ ਜਾਓ ਗੱਡੀ ਤੇ।
ਕੀ ਹੈ?
ਕੀ ਆ?
ਰਹਿਣ ਦੋ, ਕਾਹਦੇ ਵਾਸਤੇ?
ਨਾ ਨਾ
ਉਹ ਰਹਿਣ ਦੋ, ਪੈਸੇ ਦਿੰਦੇ ਹੀ ਧੱਕੇ ਨਾਲ ਤੇ ਮੈਂ ਲੈਂਦਾ ਨਹੀਂਗਾ, ਜਿਵੇਂ ਜਵਾਕਾਂ ਨੂੰ ਦਿੰਦੇ ਹੁੰਦੇ ਆ। ਆਹ ਸਟੇਸ਼ਨ ਹੈ ਜੀ ਗੰਗਾ ਨਗਰ ਦਾ। ਠੀਕ ਨਾ? ਪਿਆਰ ਦਿੰਦੇ ਪੈਸਿਆਂ ਦਾ, ਲਈਏ ਕਿ ਨਾ ਲਈਏ? ਗੰਗਾ ਨਗਰ ਦੇ ਸਟੇਸ਼ਨ ਦਾ ਦੇਖੋ ਕਿੱਡਾ ਸੋਹਣਾ ਪ੍ਰਿੰਟ ਕੀਤਾ, ਬਹੁਤ ਸੋਹਣਾ ਪ੍ਰਿੰਟ ਕੀਤਾ। ਐਡਾ ਸੋਹਣਾ ਤਾਂ ਘਰ ਦਾ ਵੀ ਨਹੀਂ ਹੁੰਦਾ ਹਨਾ।
ਸਫਾਈ ਵੀ ਆਈ, ਸਫਾਈ ਕਿੰਨੀ ਆ। ਹਾਂ।
ਗੰਗਾ ਨਗਰ ਸਾਧੂ ਸੈਲ ਪੈਸੇਂਜਰ। ਛੱਤਾਂ ਬਹੁਤ ਸੋਹਣੀਆਂ ਕੀਤੀਆਂ, ਛੱਤਾਂ ਦਾ ਰੰਗ, ਡਿਜ਼ਾਈਨਿੰਗ ਕਿੱਡੀ ਸੋਹਣੀ ਕੀਤੀ ਹੋਈ ਹੈ। ਸੋ ਦੋਸਤੋ, ਭੈਣ ਹੁਣੀ ਗਏ ਜੈਸਰ ਵੱਲ ਨੂੰ, ਗੰਗਾ ਨਗਰ ਤੋਂ ਜੈਸਰ। ਰਹੇ ਨਹੀਂ ਉਹ, ਕਹਿੰਦੇ ਵੀ ਬੱਚੇ ਇਕੱਲੇ ਘਰੇ, ਉਹਨਾਂ ਨੂੰ ਹੁਣ ਟ੍ਰੇਨ ਤੇ ਗੰਗਾ ਨਗਰ, ਗੰਗਾ ਨਗਰ ਸਟੇਸ਼ਨ ਤੋਂ ਹੁਣ ਆਪਾਂ ਚੱਲਦੇ ਘਰ ਨੂੰ। ਇੱਥੇ ਥੋੜਾ ਜਿਹਾ ਕੰਮ ਹੈ ਗੰਗਾ ਨਗਰ, ਫਲੈਕਸ ਫੜਨੇ ਆ, ਉਸ ਤੋਂ ਬਾਅਦ ਸਿੱਧੇ ਘਰ। ਫਲੈਕਸ ਬਣਾਏ ਆ, ਉਸ ਤੋਂ ਬਾਅਦ ਘਰ। ਹਾਂ, ਇਹ ਮਤਲਬ ਪ੍ਰਿੰਟ ਦਿਖਾਓ। ਗੰਗਾ ਨਗਰ ਦੇ ਇੱਕ ਪਾਸੇ ਮੀਂਹ ਹੈ, ਇੱਕ ਪਾਸੇ ਮੀਂਹ ਹੈ ਹੀ ਨਹੀਂ ਜਮਾਂ ਵੀ, ਬਿਲਕੁਲ ਵੀ। ਆ ਦੇਖੋ ਕਿੰਨਾ ਪਾਣੀ ਖੜਾ, ਮੀਂਹ ਬਹੁਤ ਜ਼ਿਆਦਾ ਆ ਗਿਆ, ਬਹੁਤ ਜ਼ਿਆਦਾ, ਬਹੁਤ ਤੇਜ਼ ਮੀਂਹ ਪੈ ਰਿਹਾ। ਗੰਗਾ ਨਗਰ ਹੈ ਨਹੀਂ ਸੀ, ਅੱਧਾ ਅੱਧੇ ਗੰਗਾ ਨਗਰ ਸੀਗਾ, ਅੱਧੇ ਗੰਗਾ ਨਗਰ 'ਚ ਮੀਂਹ ਹੈ ਨਹੀਂ ਸੀਗਾ, ਇੱਥੇ ਪੂਰਾ ਪੈ ਰਿਹਾ ਮੀਂਹ।
ਵਿਚਾਰੇ ਦੀਆਂ ਲੱਕੜਾਂ ਡਿੱਗ ਪਈਆਂ,
ਮੈਨੂੰ ਵੀ।
ਰਸਤਾ ਨਹੀਂ ਦਿਖ ਰਿਹਾ ਬਿਲਕੁਲ ਵੀ। ਦੇਖੋ ਕਿੰਨਾ ਮੀਂਹ ਹੈ, ਬਹੁਤ ਤੇਜ਼ ਮੀਂਹ ਹੈ। ਵਾਈਪਰ ਵੀ ਫੁੱਲ ਤੇਜ਼ ਚੱਲ ਰਹੇ ਆ, ਫਿਰ ਵੀ ਬਹੁਤ ਤੇਜ਼ ਮੀਂਹ ਹੈ। ਵਾਈਪਰ ਵੀ ਫੁੱਲ ਤੇਜ਼ ਚੱਲ ਰਿਹਾ, ਫਿਰ ਵੀ ਜਿਹੜਾ ਉਹ ਪਾਣੀ ਹੈ ਬਹੁਤ ਤੇਜ਼, ਸ਼ੀਸ਼ੇ ਨੂੰ ਕੁਝ ਵੀ ਅੱਗੇ ਦਿਸਣ ਨਹੀਂ ਦਿੰਦਾ। ਚਲੋ ਗਰਮੀ ਸੀ, ਠੰਡ ਹੋ ਜਾਣੀ ਆ। ਪਿੰਡ ਪਤਾ ਨਹੀਂ ਹੋਊਗਾ ਕਿ ਨਹੀਂ। ਵੈਸੇ ਸੁਣਿਆ ਸੀ ਵੀ ਸਾਉਣ ਭਾਦੋਂ ਦਾ ਮੀਂਹ ਜਿਹੜਾ ਵੱਟ ਨਾ ਵੱਟ ਛੱਡ ਜਾਂਦਾ, ਸਿਆਣੇ ਬੰਦੇ ਗੱਲਾਂ ਕਰਦੇ ਹੁੰਦੇ ਸੀ। ਅੱਜ ਦੇਖ ਲਿਆ, ਅੱਜ ਗੰਗਾਨਗਰ ਦੇ ਵਿੱਚ ਘੰਟਾ ਲੱਗਿਆ ਫਲੈਕਸ ਬਣਾਉਣ ਤੇ, ਡਿਜ਼ਾਈਨਿੰਗ ਕਰਨ ਤੇ। ਅੱਧਾ ਘੰਟਾ ਲਗਾਤਾਰ ਮੀਂਹ ਪੈਂਦਾ ਰਿਹਾ। ਉਸ ਤੋਂ ਬਾਅਦ ਹਟਣ ਤੋਂ ਬਾਅਦ ਜਦੋਂ ਦੂਜੇ ਪਾਸੇ ਗਏ ਅਸੀਂ, ਦੂਸਰੀ ਗਲੀ 'ਚ ਨਾਲ ਹੀ ਪੰਜ ਸੌ ਮੀਟਰ ਤੇ ਹੀ ਜਮਾਂ ਹੀ ਮੀਂਹ ਹੈ ਨਹੀਂ ਸੀਗਾ, ਸੁੱਕੀ ਧਰਤੀ ਜਮਾਂ, ਮਿੱਟੀ ਉੱਡੀ ਜਾਵੇ ਉੱਥੇ। ਤੇ ਦੂਸਰੇ ਪਾਸੇ ਅੱਧਾ ਘੰਟਾ ਮੀਂਹ ਪੈਂਦਾ ਰਿਹਾ। ਦੇਖ ਐ ਆ, ਇੱਕ ਪਾਸੇ ਮੀਂਹ ਪਈ ਜਾਵੇ, ਇੱਕ ਪਾਸੇ ਸੁੱਕਾ ਪਿਆ। ਇੱਥੇ ਕੁਛ ਘਟਿਆ, ਮੀਂਹ ਘਟ ਗਿਆ ਦੋਸਤੋ। ਪਿੱਛੇ ਮੀਂਹ ਘੱਟ ਸੀ, ਇੱਥੇ ਫੇਰ ਫੁੱਲ ਮੀਂਹ ਪੈ ਰਿਹਾ। ਇੱਥੇ ਥੋੜਾ ਜਿਹਾ ਬਰੀਕ ਹੈ, ਪਿੱਛੇ ਥੋੜਾ ਜਿਹਾ ਮੋਟੀ ਕਣੀ ਦਾ ਸੀਗਾ, ਪਰ ਫੁੱਲ ਮੀਂਹ ਪੈ ਰਿਹਾ। ਸੋ ਇਹੋ ਜਿਹੇ ਮੀਂਹ ਦੇ ਸਫ਼ਰ ਵਿੱਚ ਡਰਾਈਵਰੀ ਕਰਨ ਦਾ ਜਾਂ ਡਰਾਈਵ ਕਰਨ ਦਾ ਬਹੁਤ ਵਧੀਆ ਆਨੰਦ ਆਉਂਦਾ। ਧੁੱਪ ਨਿਕਲੀ ਹੋਈ ਹੈ ਤੇ ਮੀਂਹ ਪੂਰਾ ਤੇਜ਼ ਪੈ ਰਿਹਾ। ਇਹਨੂੰ ਕੀ ਕਹਿੰਦੇ ਆ, ਕਿਹੜਾ ਮੀਂਹ ਕਹਿੰਦੇ ਆ? ਕਾਣਾ ਮੀਂਹ,
ਹੂੰ। ਹਾਂ।
ਕਾਣਾ ਮੀਂਹ ਕਹਿੰਦੇ ਆ। ਗੁਰਮੁਖ ਪਿਆਰਿਓ, ਚੌਵੀ ਐਫ ਚ ਬਾੜ ਆ ਗਈ, ਦੇਖੋ ਕਿੰਨਾ ਪਾਣੀ। ਮਜ਼ਾਕ ਕਰਦਾ, ਇਹ ਤਾਂ ਛੱਪੜ ਹੈ। ਮੀਂਹ ਵਾਹਵਾ ਆਇਆ, ਹੁਣ ਤਾਂ ਧੁੱਪ ਹੈ, ਪਰ ਉਦੋਂ ਪਹਿਲਾਂ ਮੀਂਹ ਵਾਹਵਾ ਆਇਆ, ਹੁਣ ਧੁੱਪ ਨਿਕਲ ਗਈ। ਆਹ ਦੇਖੋ ਸੀਮਾ, ਵਾਹਵਾ ਆਇਆ ਮੀਂਹ, ਭਰਿਆ ਪਿਆ ਨਾ। ਗੰਗਾਨਗਰੋਂ ਆ ਕੇ ਵਾਪਸ ਘਰੇ ਪਹੁੰਚ ਗਏ ਆ ਪਿੰਡ, ਤੇ ਗਲੀਆਂ ਭਰ ਗਈਆਂ, ਪੂਰਾ ਮੀਂਹ ਆਇਆ ਬਈ।
ਭਰ ਗਏ ਸਾਰੇ ਗਲੀ।
ਠੀਕ ਹੈ, ਘੰਟਾ ਲੱਗਦਾ ਲਗਾਤਾਰ ਪਿਆ, ਕਾਫੀ ਮੀਂਹ ਆ। ਦੇਖੋ ਦੇਖੋ ਕਿੰਨਾ ਮੀਂਹ ਹੈ, ਫੁੱਲ ਮੀਂਹ। ਇੱਧਰ ਵੀ। ਸਰਬਤ ਪੜ੍ਹ ਕੇ ਸੁਣਾਓ, ਪੜ੍ਹ ਕੇ ਸੁਣਾਓ।
I have a I have a pet dog.
Summer ਬਾਹਰ ਬਹੁਤ ਸੋਹਣੀ ਮੰਨੀ।
In
ਹੂੰ
color.
Very nice, ਬਹੁਤ ਸੁੰਦਰ ਲੱਗ ਰਿਹਾ।
Thank you. It.
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ ਤੇ ਬੱਚੇ ਆ ਗਏ ਸੀ, ਪੌਣੇ ਸੱਤ ਹੋ ਚੁੱਕੇ ਆ। ਹੁਣ ਇਸ਼ਨਾਨ ਪਾਨ ਕਰਕੇ ਗੁਰਦੁਆਰਾ ਸਾਹਿਬ ਜਾਂਦੇ ਆ। ਅੱਜ ਦੇ ਵਲੌਗ ਵਿੱਚ ਇੰਨਾ ਹੀ ਹੈ। ਸੋ ਗੁਰਮੁਖ ਪਿਆਰਿਓ, ਮਿਲਦੇ ਆ ਕਿਸੇ ਨਵੇਂ ਵਲੌਗ ਵਿੱਚ ਫੇਰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਆ ਫਿਰ ਨਵੇਂ ਵਲੌਗ ਵਿੱਚ, ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।